ਆ ਗਿਆ ਵੰਜਾਰਾ ਮੈਂ ਚੜਾਉਣੀਆਂ ਨੇ ਚੂੜੀਆਂ, ਆ ਗਿਆ ਵੰਜਾਰਾ ਮੈਂ ਚੜਾਉਣੀਆਂ ਨੇ ਚੂੜੀਆਂ। ਵੇਖੀ ਭਾਬੀ ਉੱਥੇ ਕਿਵੇਂ ਜੁੜੀਆਂ ਨੇ ਕੁੜੀਆਂ, ਵੇਖੀ ਭਾਬੀ ਉੱਥੇ ਕਿਵੇਂ ਜੁੜੀਆਂ ਨੇ ਕੁੜੀਆਂ। ਮੈਂ ਵੀ ਉਹਦੇ ਕੋਲੋਂ ਲੈਣਾ ਛੱਲਾ ਭਾਬੀਏ ਨੀ ਜਦੋਂ ਹੋਊ ਵਣਜਾਰਾ, ਕੱਲਾ ਭਾਬੀਏ ਨੀ ਜਦੋਂ ਹੋਊ ਵਣਜਾਰਾ, ਕੱਲਾ ਭਾਬੀਏ ਨੀ। ਚੰਨ ਤੋਂ ਵੀ ਸੋਹਣਾ ਉਹਨੇ ਦਿਲ ਸਾਡਾ ਠੱਗਿਆ, ਚੰਨ ਤੋਂ ਵੀ ਸੋਹਣਾ ਉਹਨੇ ਦਿਲ ਸਾਡਾ ਠੱਗਿਆ। ਕਦੋਂ ਦਿਲ ਹਾਰੀ ਮੈਨੂੰ ਪਤਾ ਵੀ ਨਾ ਲੱਗਿਆ, ਕਦੋਂ ਦਿਲ ਹਾਰੀ ਮੈਨੂੰ ਪਤਾ ਵੀ ਨਾ ਲੱਗਿਆ। ਉਹਨੂੰ ਸਾਹਮਣੇ ਬਿਠਾਉਣਾ, ਹਾਲ ਦਿਲ ਦਾ ਸੁਣਾਉਣਾ, ਨਾਲੇ ਰੱਜ ਰੱਜ ਕਰਨੀਆਂ ਗੱਲਾਂ ਭਾਬੀਏ ਨੀ ਜਦੋਂ ਹੋਊ ਵਣਜਾਰਾ, ਕੱਲਾ ਭਾਬੀਏ ਨੀ ਜਦੋਂ ਹੋਊ ਵਣਜਾਰਾ, ਕੱਲਾ ਭਾਬੀਏ ਨੀ ਜਦੋਂ ਹੋਊ ਵਣਜਾਰਾ, ਕੱਲਾ ਭਾਬੀਏ। ਦੱਸਣਾ ਮੈਂ ਉਹਨੂੰ ਜਿੰਦ ਤੇਰੇ ਨਾਲ ਲਾਈ ਵੇ, ਸਾਂਝ ਪਿਆਰ ਵਾਲੀ ਅਸਾਂ ਤੇਰੇ ਨਾਲ ਪਾਈ ਵੇ, ਸਾਂਝ ਪਿਆਰ ਵਾਲੀ ਅਸਾਂ ਤੇਰੇ ਨਾਲ ਪਾਈ ਵੇ। ਤੂੰ ਮੇਰਾ ਗਹਿਣਾ ਵੇ, ਮੈਂ ਤੇਰੀ ਵੇ, ਮੈਂ ਤੇਰੀ, ਉਹਦੇ ਹੱਥ 'ਚ ਫੜਾਉਣਾ ਮੈਂ ਪੱਲਾ ਭਾਬੀਏ ਨੀ ਜਦੋਂ ਹੋਊ ਵਣਜਾਰਾ, ਕੱਲਾ ਭਾਬੀਏ ਨੀ ਜਦੋਂ ਹੋਊ ਵਣਜਾਰਾ, ਕੱਲਾ ਭਾਬੀਏ ਨੀ ਜਦੋਂ ਹੋਊ ਵਣਜਾਰਾ, ਕੱਲਾ। ਚਿੱਟੀਏ ਕਬੂਤਰੀਏ ਹੋ ਹੋ, ਚਿੱਟੀਏ ਕਬੂਤਰੀਏ ਹੋ ਹੋ, ਪਿੜ ਮੱਲਿਆ ਆਲਣਾ ਸਾਰਾ, ਚਿੱਟੀਏ ਕਬੂਤਰੀਏ ਹੋ ਹੋ, ਚਿੱਟੀਏ ਕਬੂਤਰੀਏ ਹੋ ਹੋ। ਮਾਪਿਆਂ ਜਵਾਈ ਲੱਭਿਆ ਹੋ ਹੋ, ਮਾਪਿਆਂ ਜਵਾਈ ਲੱਭਿਆ ਹੋ ਹੋ, ਇੱਕ ਬੁੱਢੜਾ ਤੇ ਦੂਜਾ ਦਹਾਜੂ, ਮਾਪਿਆਂ ਜਵਾਈ ਲੱਭਿਆ ਹੋ ਹੋ। ਚਿੱਟੀਏ ਕਬੂਤਰੀਏ ਹੋ ਹੋ, ਚਿੱਟੀਏ ਕਬੂਤਰੀਏ ਹੋ ਹੋ, ਪਿੜ ਮਲਿਆ ਆਲਣਾ ਸਾਰਾ, ਚਿੱਟੀਏ ਕਬੂਤਰੀਏ ਹੋ ਹੋ, ਚਿੱਟੀਏ ਕਬੂਤਰੀਏ ਹੋ ਹੋ। ਧੀਏ ਸਾਡੀ ਲੱਜ ਰੱਖ ਲੈ ਹੋ ਹੋ, ਧੀਏ ਸਾਡੀ ਲੱਜ ਰੱਖ ਲੈ ਹੋ ਹੋ, ਨੀ ਤੂੰ ਲੈ ਲਈ ਬੁੱਢੇ ਨਾਲ ਲਾਵਾਂ, ਧੀਏ ਸਾਡੀ ਲੱਜ ਰੱਖ ਲੈ ਹੋ ਹੋ, ਧੀਏ ਸਾਡੀ ਲੱਜ ਰੱਖ ਲੈ ਹੋ ਹੋ। ਚਿੱਟੀਏ ਕਬੂਤਰੀਏ ਹੋ ਹੋ, ਚਿੱਟੀਏ ਕਬੂਤਰੀਏ ਹੋ ਹੋ, ਪਿੜ ਮੱਲਿਆ ਆਲਣਾ ਸਾਰਾ, ਚਿੱਟੀਏ ਕਬੂਤਰੀਏ ਹੋ ਹੋ, ਚਿੱਟੀਏ ਕਬੂਤਰੀਏ ਹੋ ਹੋ।
ਵੇਦੀ ਨੂੰ ਮੈਂ ਪੁੱਟ ਸੁੱਟਣਾ ਹੋ ਹੋ, ਵੇਦੀ ਨੂੰ ਮੈਂ ਪੁੱਟ ਸੁੱਟਣਾ ਹੋ ਹੋ। ਨਹੀਂਓ ਲੈਣੀਆਂ ਬੁੜੇ ਨਾਲ ਲਾਵਾਂ, ਵੇਦੀ ਨੂੰ ਮੈਂ ਪੁੱਟ ਸੁੱਟਣਾ ਹੋ ਹੋ, ਵੇਦੀ ਨੂੰ ਮੈਂ ਪੁੱਟ ਸੁੱਟਣਾ ਹੋ ਹੋ। ਚਿੱਟੀਏ ਕਬੂਤਰੀਏ ਹੋ ਹੋ, ਚਿੱਟੀਏ ਕਬੂਤਰੀਏ ਹੋ ਹੋ। ਪਿੜ ਮੱਲਿਆ ਆਲਣਾ ਸਾਰਾ, ਚਿੱਟੀਏ ਕਬੂਤਰੀਏ ਹੋ ਹੋ, ਚਿੱਟੀਏ ਕਬੂਤਰੀਏ ਹੋ ਹੋ। ਬੇੜਾ ਭਰਿਆ ਸੱਜਣਾ ਦਾ ਹੋ ਹੋ, ਬੇੜਾ ਭਰਿਆ ਸੱਜਣਾ ਦਾ ਹੋ ਹੋ। ਨੀ ਮੈਂ ਲੈ ਲੀਆਂ ਬੁੜੇ ਨਾਲ ਲਾਵਾਂ, ਬੇੜਾ ਭਰਿਆ ਸੱਜਣਾ ਦਾ ਹੋ ਹੋ, ਬੇੜਾ ਭਰਿਆ ਸੱਜਣਾ ਦਾ ਹੋ ਹੋ। ਚਿੱਟੀਏ ਕਬੂਤਰੀਏ ਹੋ ਹੋ, ਚਿੱਟੀਏ ਕਬੂਤਰੀਏ ਹੋ ਹੋ। ਪੀੜ ਮੱਲਿਆ ਆਲਣਾ ਸਾਰਾ, ਚਿੱਟੀਏ ਕਬੂਤਰੀਏ ਹੋ ਹੋ, ਚਿੱਟੀਏ ਕਬੂਤਰੀਏ ਹੋ ਹੋ। ਸਾਰਾ ਗਹਿਣਾ ਮਾਪਿਆਂ ਦਾ ਹੋ ਹੋ, ਸਾਰਾ ਗਹਿਣਾ ਮਾਪਿਆਂ ਦਾ ਹੋ ਹੋ। ਇੱਕ ਬੁੜੇ ਨੇ ਪਰੀ ਬੰਦ ਪਾਇਆ, ਸਾਰਾ ਗਹਿਣਾ ਮਾਪਿਆਂ ਦਾ ਹੋ ਹੋ, ਸਾਰਾ ਗਹਿਣਾ ਮਾਪਿਆਂ ਦਾ ਹੋ ਹੋ। ਚਿੱਟੀਏ ਕਬੂਤਰੀਏ ਹੋ ਹੋ, ਚਿੱਟੀਏ ਕਬੂਤਰੀਏ ਹੋ ਹੋ। ਪਿੰਡ ਮੱਲਿਆ ਆਲਣਾ ਸਾਰਾ, ਚਿੱਟੀਏ ਕਬੂਤਰੀਏ ਹੋ ਹੋ, ਚਿੱਟੀਏ ਕਬੂਤਰੀਏ ਹੋ ਹੋ। ਬੁੜਾ ਬੇਈਮਾਨ ਹੋ ਗਿਆ ਹੋ ਹੋ, ਬੁੜਾ ਬੇਈਮਾਨ ਹੋ ਗਿਆ ਹੋ ਹੋ। ਸੁੱਤੀ ਪਈ ਦੇ ਪਰੀ ਬੰਦ ਲਾਹੇ, ਬੁੜਾ ਬੇਈਮਾਨ ਹੋ ਗਿਆ ਹੋ ਹੋ, ਬੁੜਾ ਬੇਈਮਾਨ ਹੋ ਗਿਆ ਹੋ ਹੋ। ਚਿੱਟੀਏ ਕਬੂਤਰੀਏ ਹੋ ਹੋ, ਚਿੱਟੀਏ ਕਬੂਤਰੀਏ ਹੋ ਹੋ। ਪੀੜ ਮੱਲਿਆ ਆਲਣਾ ਸਾਰਾ, ਚਿੱਟੀਏ ਕਬੂਤਰੀਏ ਹੋ ਹੋ, ਚਿੱਟੀਏ ਕਬੂਤਰੀਏ ਹੋ ਹੋ। ਸੱਸ ਜੀ ਦੇ ਨੌ ਕੁੜੀਆਂ ਹੋ ਹੋ, ਸੱਸ ਜੀ ਦੇ ਨੌ ਕੁੜੀਆਂ ਹੋ ਹੋ। ਮੱਥਾ ਟੇਕਦੀ ਨੂੰ ਰੋਟੀ ਵੇਲਾ ਹੋਇਆ, ਸੱਸ ਜੀ ਦੇ ਨੌ ਕੁੜੀਆਂ ਹੋ ਹੋ, ਸੱਸ ਜੀ ਦੇ ਨੌ ਕੁੜੀਆਂ ਹੋ ਹੋ। ਚਿੱਟੀਏ ਕਬੂਤਰੀਏ ਹੋ ਹੋ, ਚਿੱਟੀਏ ਕਬੂਤਰੀਏ ਹੋ ਹੋ। ਪੀੜ ਮੱਲਿਆ ਆਲਣਾ ਸਾਰਾ, ਚਿੱਟੀਏ ਕਬੂਤਰੀਏ ਹੋ ਹੋ, ਚਿੱਟੀਏ ਕਬੂਤਰੀਏ ਹੋ ਹੋ।
ਸੱਸ ਜੀ ਨੂੰ ਮੱਥਾ ਟੇਕਿਆ ਹੋ ਹੋ, ਸੱਸ ਜੀ ਨੂੰ ਮੱਥਾ ਟੇਕਿਆ ਹੋ ਹੋ। ਅੱਗੇ ਅੱਗ ਤੇ ਪਿੱਛੇ ਅੰਗਿਆਰੀ, ਸੱਸ ਜੀ ਨੂੰ ਮੱਥਾ ਟੇਕਿਆ ਹੋ ਹੋ, ਸੱਸ ਜੀ ਨੂੰ ਮੱਥਾ ਟੇਕਿਆ ਹੋ ਹੋ। ਚਿੱਟੀਏ ਕਬੂਤਰੀਏ ਹੋ ਹੋ, ਚਿੱਟੀਏ ਕਬੂਤਰੀਏ ਹੋ ਹੋ, ਸਾਰੇ ਪਿੰਡ। ਚਿੱਟੀਏ ਕਬੂਤਰੀਏ ਹੋ ਹੋ, ਚਿੱਟੀਏ ਕਬੂਤਰੀਏ ਹੋ ਹੋ, ਪਿੜ ਮੱਲਿਆ ਆਲਣਾ ਸਾਰਾ, ਚਿੱਟੀਏ ਕਬੂਤਰੀਏ ਹੋ ਹੋ, ਚਿੱਟੀਏ ਕਬੂਤਰੀਏ ਹੋ ਹੋ। ਸੱਸ ਨੇ ਅਸੀਸ ਦਿੱਤੀ ਹੋ ਹੋ, ਸੱਸ ਨੇ ਅਸੀਸ ਦਿੱਤੀ ਹੋ ਹੋ, ਨੂੰਹੇ ਜਾਏਂਗੀ ਜਹਾਨੋਂ ਖਾਲੀ, ਸੱਸ ਨੇ ਅਸੀਸ ਦਿੱਤੀ ਹੋ ਹੋ, ਸੱਸ ਨੇ ਅਸੀਸ ਦਿੱਤੀ ਹੋ ਹੋ। ਚਿੱਟੀਏ ਕਬੂਤਰੀਏ ਹੋ ਹੋ, ਚਿੱਟੀਏ ਕਬੂਤਰੀਏ ਹੋ ਹੋ, ਪਿੜ ਮੱਲਿਆ ਆਲਣਾ ਸਾਰਾ, ਚਿੱਟੀਏ ਕਬੂਤਰੀਏ ਹੋ ਹੋ, ਚਿੱਟੀਏ ਕਬੂਤਰੀਏ ਹੋ ਹੋ। ਸਹੁਰੇ ਜੀ ਨੂੰ ਮੱਥਾ ਟੇਕਿਆ ਹੋ ਹੋ, ਸਹੁਰੇ ਜੀ ਨੂੰ ਮੱਥਾ ਟੇਕਿਆ ਹੋ ਹੋ, ਅੱਗੇ ਧਰ ਕੇ ਫੁੱਲਾਂ ਵਾਲੀ ਥਾਲੀ, ਸਹੁਰੇ ਜੀ ਨੂੰ ਮੱਥਾ ਟੇਕਿਆ ਹੋ ਹੋ, ਸਹੁਰੇ ਜੀ ਨੂੰ ਮੱਥਾ ਟੇਕਿਆ ਹੋ ਹੋ। ਚਿੱਟੀਏ ਕਬੂਤਰੀਏ ਹੋ ਹੋ, ਚਿੱਟੀਏ ਕਬੂਤਰੀਏ ਹੋ ਹੋ, ਪੀੜ ਮੱਲਿਆ ਆਲਣਾ ਸਾਰਾ, ਚਿੱਟੀਏ ਕਬੂਤਰੀਏ ਹੋ ਹੋ, ਚਿੱਟੀਏ ਕਬੂਤਰੀਏ ਹੋ ਹੋ। ਸਹੁਰੇ ਜੀ ਨੇ ਸੀਸ ਦਿੱਤੀ ਹੋ ਹੋ, ਸਹੁਰੇ ਜੀ ਨੇ ਸੀਸ ਦਿੱਤੀ ਹੋ ਹੋ, ਨੂੰਹੇ ਹੋਵੇਂਗੀ ਤੂੰ ਪੁੱਤਰਾਂ ਵਾਲੀ, ਸਹੁਰੇ ਜੀ ਨੇ ਸੀਸ ਦਿੱਤੀ ਹੋ ਹੋ। ਚਿੱਟੀਏ ਕਬੂਤਰੀਏ ਹੋ ਹੋ, ਚਿੱਟੀਏ ਕਬੂਤਰੀਏ ਹੋ। ਨਿੱਤ ਮੇਰੇ ਨਾਲ ਲੜਦਾ ਰਹਿਣਾ, ਕੁੱਟ ਕਟਾਪਾ ਕਰਦਾ ਰਹਿਣਾ, ਜੱਜ ਕਰ ਲੈ ਫੜ ਲੈ ਸੋਟੀ, ਤੈਥੋਂ ਨਾ ਹੁਣ ਪੱਕਣੀ ਰੋਟੀ। ਬਾਲ ਨਿਆਣੇ ਸਾਂਭੇਗਾ ਤੇ ਸਿਰ ਤੇ ਗੋਹਾ ਕੂੜਾ ਟੋਵੇਂਗਾ, ਜੇ ਮੈਂ ਤੁਰ ਗਈ ਨਰੰਜਣਾ, ਜੇ ਮੈਂ ਤੁਰ ਗਈ ਨਰੰਜਣਾ ਰੋਵੇਂਗਾ, ਜੇ ਮੈਂ ਤੁਰ ਗਈ ਨਰੰਜਣਾ ਰੋਵੇਂਗਾ, ਜੇ ਮੈਂ ਤੁਰ ਗਈ ਨਰੰਜਣਾ ਰੋਵੇਂਗਾ। ਆਪੇ ਸਬਜ਼ੀ ਦਾਲ ਬਣਾਈ, ਆਪੇ ਹੀ ਫਿਰ ਤੜਕੇ ਲਾਈ, ਬਾਲ ਨਿਆਣੇ ਬਿਲਕਣਗੇ ਤਦ ਆਪੇ ਬੈਠਾ ਮਨ ਪਕਾਵੀਂ। ਚੁੱਲ੍ਹਾ ਚੌਂਕਾ ਸਾਂਭਦਿਆਂ ਨਾ ਅੱਧੀ ਰਾਤ ਤੱਕ ਸੋਵੇਂਗਾ, ਜੇ ਮੈਂ ਤੁਰ ਗਈ ਨਰੰਜਣਾ, ਜੇ ਮੈਂ ਤੁਰ ਗਈ ਨਰੰਜਣਾ ਰੋਵੇਂਗਾ, ਜੇ ਮੈਂ ਤੁਰ ਗਈ ਨਰੰਜਣਾ ਰੋਵੇਂਗਾ, ਜੇ ਮੈਂ ਤੁਰ ਗਈ ਨਰੰਜਣਾ ਰੋਵੇਂਗਾ। ਯਾਦ ਕਰੇਂਗਾ ਸਿਰ ਦੇ ਸਾਈਆਂ, ਜਦ ਖੁਰਚੇਂਗਾ ਥਾਲ ਕੜਾਈਆਂ। ਆਪੇ ਭਾਂਡੇ ਮਾਂਜੇਗਾ ਤੇ ਆਪੇ ਹੀ ਪੋਚੇ ਲਾਵੇਂਗਾ। ਮੈਂ ਤੁਰ ਗਈ ਨਰੰਜਣਾ ਰੋਵੇਂਗਾ, ਜੇ ਮੈਂ ਤੁਰ ਗਈ ਨਰੰਜਣਾ ਰੋਵੇਂਗਾ, ਜੇ ਮੈਂ ਤੁਰ ਗਈ ਨਰੰਜਣਾ ਰੋਵੇਂਗਾ। ਅੱਜ ਮੇਰੀ ਗੱਲ ਹਾਸਾ ਜਾਪੇ, ਡੰਗਰ ਵੱਛਾ ਸਾਂਭੀ ਆਪੇ। ਪਾਵੀਂ ਪੱਠੇ ਕਰੀਂ ਗਤਾਵੇ, ਨਿੱਕੇ ਮੋਟੇ ਸੌ ਸਿਆਪੇ। ਰਿੜਕੇਗਾ ਦੁੱਧ ਤੜਕੇ ਉੱਠ ਕੇ, ਗਾਵਾਂ ਮੱਝੀਆਂ ਚੋਵੇਂਗਾ। ਜੇ ਮੈਂ ਤੁਰ ਗਈ ਨਰੰਜਣਾ, ਜੇ ਮੈਂ ਤੁਰ ਗਈ ਨਰੰਜਣਾ ਰੋਵੇਂਗਾ, ਜੇ ਮੈਂ ਤੁਰ ਗਈ ਨਰੰਜਣਾ ਰੋਵੇਂਗਾ, ਜੇ ਮੈਂ ਤੁਰ ਗਈ ਨਰੰਜਣਾ।